ਕਹਿੰਦਾ ਸੀ ਮੈਂ ਜਿੰਨੀਆਂ ਵੀ ਪੇਚੀਆਂ ਹੋਣ, ਜਿੰਨੀ ਰਾਤਾਂ ਇੱਥੇ ਮਾਤਾ ਗੁਜਰ ਕੌਰ ਸਾਹਿਬਜ਼ਾਦੇ ਨੇ, ਮੈਂ ਓਨੀ ਰਾਤ ਹੀ ਦੁੱਧ ਲੈ ਕੇ ਆਵਾਂਗਾ, ਭਾਵੇਂ ਮੈਨੂੰ ਆਪਣੀ ਸਰੀਰ ਦਾ ਇੱਕ ਕਤਰਾ ਕਤਰਾ ਵੇਚਣਾ ਪਵੇ, ਮੈਂ ਵੇਚ ਕੇ ਤੇ ਤੁਹਾਨੂੰ ਮਾਇਆ ਦੇ ਕੇ ਤੇ ਮੈਂ ਦੁੱਧ ਪਿਆ ਕੇ ਜਾਵਾਂਗਾ।
ਓਏ ਹੋਏ। ਕਿੱਡਾ ਵੱਡਾ ਜਿਗਰਾ ਸੀ ਉਸ।
ਕਿੱਡਾ ਵੱਡਾ ਜਿਗਰਾ ਸੀ। ਜੇ ਅੱਜ ਸੋਚਿਆ ਜਾਵੇ ਤੇ ਮੋਤੀ ਰਾਮ ਮਹਿਰੇ ਨੇ ਦੁੱਧ ਪਿਆਇਆ ਤੇ ਉਹਨੂੰ ਜਿਹੜਾ ਉਹਦਾ ਭੁਗਤਣਾ ਪਿਆ, ਭੁਗਤਾਨ ਦੇਣਾ ਪਿਆ, ਉਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਚਾਰ ਜੀ ਸੀ ਪਰਿਵਾਰ ਦੇ, ਇੱਕ ਬੇਟਾ, ਧਰਮ ਪਤਨੀ ਤੇ ਮਾਤਾ, ਇੱਕ ਆਪ। ਔਰ ਪਹਿਲਾਂ ਉਹਨਾਂ ਨੇ ਮਾਤਾ ਨੂੰ ਸ਼ਹੀਦ ਕੀਤਾ ਔਰ ਪੁੱਛਿਆ ਕਿ ਤੂੰ ਠੀਕ ਏ, ਤੂੰ ਇੰਨਾ ਚਿਰ ਡਿਊਟੀ ਕੀਤੀ ਏ ਤੇ ਅਸੀਂ ਕਹਿੰਦੇ ਹਾਂ ਵੀ ਤੂੰ ਇਹ ਧਰਮ ਛੱਡ ਦੇ, ਹਿੰਦੂ ਧਰਮ ਨਾਲ ਸੰਬੰਧਿਤ।
ਓਏ ਹੋਏ।
ਵੇਖੋ, ਇੱਥੋਂ ਆਪਾਂ ਗੱਲ ਕਹਿ ਦਿੰਦੇ, ਇੱਕ ਗੱਲ ਹੋਰ ਮੈਂ ਕਹਾਂ ਵੀ ਹਿੰਦੂ ਧਰਮ ਨਾਲ ਸੰਬੰਧਿਤ ਤੇ ਕਈ ਇਹੋ ਜਿਹੇ ਬੰਦੇ ਨੇ ਜਿਹੜੇ ਧਰਮ ਨੂੰ ਮਾੜਾ ਹਿੰਦੂ ਨੂੰ ਆਖਣਗੇ ਤੇ ਹਿੰਦੂ ਧਰਮ ਵਾਲੇ ਜਿਹੜੇ ਉਹ ਟੁੱਕੜ ਬੋਝ ਗੰਜੇ ਜਿਹੇ ਜਿਹੜੇ ਬੈਠੇ ਹੁੰਦੇ ਨੇ, ਉਹ ਕਹਿਣਗੇ ਵੀ ਸਿੱਖ ਧਰਮ ਮਾੜੇ। ਧਰਮ ਕੋਈ ਮਾੜਾ ਨਹੀਂ। ਮੈਂ ਪਹਿਲੀ ਗੱਲ ਕਰਾਂ ਵੀ ਧਰਮ ਨਹੀਂ ਕੋਈ ਮਾੜਾ, ਉਹਨੂੰ ਚਲਾਉਣ ਵਾਲੇ ਬੰਦੇ ਕਿਸੇ ਧਰਮ ਵਿੱਚ ਵੀ ਹੋਣ ਮਾੜੇ ਹੋ ਸਕਦੇ ਨੇ। ਧਰਮ ਸਾਰੇ ਬਰਾਬਰ ਨੇ।